ਸੋ ਜਿਵੇਂ ਜਿਵੇਂ ਲੋਕ ਸਭਾ ਚੋਣਾਂ ਨੇੜੇ ਆ ਰਹੀਆਂ ਨੇ, ਸਿਆਸਤ ਦੇ ਵਿੱਚ ਹਲਚਲ ਵੀ ਤੇਜ਼ ਹੁੰਦੀ ਜਾ ਰਹੀ ਹੈ। ਜਲੰਧਰ ਦੀ ਗੱਲ ਕਰੀਏ ਤਾਂ ਇਸ ਵੇਲੇ ਜਲੰਧਰ ਪੰਜਾਬ ਦੀ ਸਭ ਤੋਂ ਹੌਟ ਸੀਟ ਬਣੀ ਹੋਈ ਦਿਖਾਈ ਦੇ ਰਹੀ ਹੈ। ਮੁਕਾਬਲੇ ਦੇ ਵਿੱਚ ਕਾਂਗਰਸ ਦੇ ਵੱਲੋਂ ਪੰਜਾਬ ਦੇ ਸਾਬਕਾ ਸੀਐਮ ਚਰਨਜੀਤ ਚੰਨੀ, ਭਾਜਪਾ ਦੇ ਵੱਲੋਂ ਸੁਸ਼ੀਲ ਕੁਮਾਰ ਰਿੰਕੂ, ਆਮ ਆਦਮੀ ਪਾਰਟੀ ਦੇ ਪਵਨ ਕੁਮਾਰ ਟੀਨੂ ਤੇ ਬਸਪਾ ਦੀ ਗੱਲ ਕਰੀਏ ਤਾਂ ਬਲਵਿੰਦਰ ਕੁਮਾਰ ਮੈਦਾਨ ਦੇ ਵਿੱਚ ਨੇ। ਹਾਲਾਂਕਿ ਅਕਾਲੀ ਦਲ ਨੇ ਅਜੇ ਤੱਕ ਆਪਣੇ ਪੱਤੇ ਨਹੀਂ ਖੋਲੇ, ਯਾਨੀ ਕਿ ਕੋਈ ਵੀ ਨਾਮ ਫਾਈਨਲ ਇੱਥੋਂ ਨਹੀਂ ਹੋਇਆ। ਸੋ ਸਾਰੀਆਂ ਪਾਰਟੀਆਂ ਨੇ ਆਪਣੇ ਤਰੀਕੇ ਦੇ ਨਾਲ ਚੋਣ ਪ੍ਰਚਾਰ ਕਰਨਾ ਵੀ ਸ਼ੁਰੂ ਕੀਤਾ ਹੈ। ਇਸ ਦੌਰਾਨ ਕੁਝ ਅਜਿਹੀਆਂ ਫੋਟੋਆਂ, ਵੀਡੀਓ ਸਾਹਮਣੇ ਆਈਆਂ ਨੇ ਜਿਨ੍ਹਾਂ ਦੇ ਵਿੱਚ ਸਾਰੀਆਂ ਪਾਰਟੀਆਂ ਦੇ ਆਗੂ ਇੱਕੋ ਮੰਚ ਤੇ ਬੈਠੇ ਹੋਏ ਵੀ ਦਿਖਾਈ ਦਿੱਤੇ ਨੇ। ਜਲੰਧਰ ਦੇ ਦੇਵੀ ਤਲਾਬ ਮੰਦਿਰ ਦੇ ਵਿੱਚ ਰਾਮਨੌਮੀ ਦੇ ਸਬੰਧ ਦੇ ਵਿੱਚ ਇੱਕ ਪ੍ਰੋਗਰਾਮ ਦੇ ਦੌਰਾਨ ਸਾਰੀਆਂ ਪਾਰਟੀਆਂ ਦੇ ਆਗੂ ਇੱਕ ਦੂਜੇ ਦੇ ਨਾਲ ਸਟੇਜ ਸਾਂਝਾ ਕਰਦੇ ਹੋਏ ਨਜ਼ਰ ਆਏ। ਦੱਸ ਦਈਏ ਕਿ ਦੇਵੀ ਤਲਾਬ ਮੰਦਿਰ ਦੇ ਵਿੱਚ ਰਾਮਨੌਮੀ ਦੇ ਸਬੰਧ ਦੇ ਵਿੱਚ ਇੱਕ ਵੱਡਾ ਪ੍ਰੋਗਰਾਮ ਆਯੋਜਿਤ ਕੀਤਾ ਗਿਆ ਸੀ, ਜਿਸ ਵਿੱਚ ਸਾਰੀਆਂ ਸਿਆਸੀ ਪਾਰਟੀਆਂ ਦੇ ਆਗੂਆਂ ਨੂੰ ਸ਼ਮੂਲੀਅਤ ਉਹਨਾਂ ਨੇ ਕੀਤੀ। ਮਨਪ੍ਰੀਤ ਕੌਰ ਸਾਡੇ ਸਹਿਯੋਗੀ ਇਸ ਵੇਲੇ ਫੋਨ ਲਾਈਨ ਤੇ ਜੁੜੇ ਹੋਏ ਨੇ। ਮਨਪ੍ਰੀਤ, ਦੇਖਿਆ ਜਾਵੇ ਤਸਵੀਰ ਅਸੀਂ ਪਹਿਲਾਂ ਵੀ ਦੇਖੀ ਸੀ ਜਦੋਂ ਕਨਈਆ ਮਤਲ ਦਾ ਇੱਕ ਸਮਾਗਮ ਸੀ, ਜਦੋਂ ਚਰਨਜੀਤ ਚੰਨੀ ਤੇ ਨਾਲ ਹੀ ਸੁਸ਼ੀਲ ਕੁਮਾਰ ਰਿੰਕੂ ਮੰਚ ਸਾਂਝਾ ਕਰਦੇ ਹੋਏ ਦਿਖਾਈ ਦਿੱਤੇ, ਪਰ ਦੂਜੀ ਤਸਵੀਰ ਅਸੀਂ ਫੇਰ ਇੱਕ ਵਾਰ ਤੋਂ ਦੇਖ ਰਹੇ ਹਾਂ। ਸੋ ਇੱਕ ਵਾਰ ਫਿਰ ਮੰਚ ਸਾਂਝਾ ਕਰਦੇ ਹੋਏ ਦਿਖਾਈ ਦਿੱਤੇ, ਪਵਨ ਕੁਮਾਰ ਟੀਨੂ ਵੀ ਦੇਖ ਰਹੇ ਅਸੀਂ ਮੈਂ ਤਸਵੀਰਾਂ ਦੇ ਵਿੱਚ ਦੇਖ ਰਹੇ ਹਾਂ। ਸੋ ਇਸ ਦੌਰਾਨ ਕੀ ਕੁਝ ਖਾਸ ਦਿਖਾਈ ਦਿੱਤਾ?
ਜੀ ਬਿਲਕੁਲ ਮਨਪ੍ਰੀਤ, ਦੱਸਣਾ ਚਾਹਾਂਗੀ ਕਿ ਬੀਤੇ ਦਿਨੀ ਸ਼ਕਤੀਪੀਠ ਸ਼੍ਰੀ ਦੇਵੀ ਤਲਾਬ ਮੰਦਿਰ ਤੋਂ ਇੱਕ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ ਸੀ। ਜਿਹੜੀ ਸ਼ੋਭਾ ਯਾਤਰਾ ਹੈਗੀ ਹੈ, ਇਹ ਸ਼੍ਰੀ ਰਾਮਨੌਮੀ ਦੇ ਸਬੰਧ ਦੇ ਵਿੱਚ ਕੱਢੀ ਜਾ ਰਹੀ ਸੀ। ਇਸੇ ਦੇ ਚੱਲਦਿਆਂ ਸਿਆਸੀ ਆਗੂਆਂ ਦੇ ਵੱਲੋਂ ਸ਼ਿਰਕਤ ਕੀਤੀ ਗਈ ਹੈ, ਜਿਸ ਦੇ ਵਿੱਚ ਮੁੱਖ ਰੂਪ 'ਚ ਮੁੱਖ ਮੰਤਰੀ ਭਗਵੰਤ ਮਾਨ ਦੇ ਮਾਤਾ ਹੋਣਾ ਦੇ ਵੱਲੋਂ ਸ਼ਿਰਕਤ ਕੀਤੀ ਹੈ, ਜਿਨ੍ਹਾਂ ਦੇ ਨਾਲ ਠੀਕ ਪਵਨ ਟੀਨੂ, ਜਿਨ੍ਹਾਂ ਨੂੰ ਹਾਲ ਹੀ ਦੇ ਵਿੱਚ ਆਮ ਆਦਮੀ ਪਾਰਟੀ ਨੇ ਟਿਕਟ ਦਿੱਤੀ ਹੈ, ਉਹ ਵੀ ਉਹਨਾਂ ਦੇ ਨਾਲ ਬੈਠੇ ਹੋਏ ਨਜ਼ਰ ਆਏ ਨੇ। ਇਸ ਦੇ ਨਾਲ ਨਾਲ ਕੱਲ ਜੋ ਸਾਬਕਾ ਸੀਐਮ ਨੇ ਚਰਨਜੀਤ ਸਿੰਘ ਚੰਨੀ, ਉਹਨਾਂ ਦੇ ਵੱਲੋਂ ਜਲੰਧਰ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਸੀ, ਜਿਸ ਤੋਂ ਠੀਕ ਬਾਅਦ ਉਹ ਵੀ ਦੇਵੀ ਤਲਾਬ ਮੰਦਿਰ ਦੇ ਵਿੱਚ ਨਤਮਸਤਕ ਹੋਣ ਲਈ ਪਹੁੰਚੇ ਨੇ। ਤੇ ਚੰਨੀ ਹੋਣਾ ਦੇ ਆਉਣ ਤੋਂ ਬਾਅਦ ਫਿਰ ਰਿੰਕੂ ਕਿਵੇਂ ਪਿੱਛੇ ਰਹਿ ਸਕਦੀ ਸੀ, ਤਾਂ ਸੁਸ਼ੀਲ ਰਿੰਕੂ ਹੋਣਾ ਦੇ ਵੱਲੋਂ ਵੀ ਕੱਲ ਜਿਹੜੀ ਹੈ ਸਾਬਕਾ ਜਿਹੜੇ ਸੀਐਮ ਨੇ ਚਰਨਜੀਤ ਚੰਨੀ, ਉਹਨਾਂ ਦੇ ਨਾਲ ਜਿਹੜੀ ਸਟੇਜ ਸਾਂਝੀ ਕੀਤੀ ਗਈ ਹੈ। ਜੇਕਰ ਅਸੀਂ ਰਾਜਨੀਤੀ ਦੀ ਗੱਲ ਕਰੀਏ ਤੇ ਇਹ ਦੋਵੇਂ ਸਿਆਸੀ ਆਗੂ, ਤਿੰਨੇ ਸਿਆਸੀ ਆਗੂ ਇੱਕ ਦੂਸਰੇ ਦੇ ਉੱਤੇ ਤੰਜ ਕੱਸਦੇ ਹੋਏ ਨਜ਼ਰ ਆਉਂਦੇ ਨੇ, ਪਰ ਜਦੋਂ ਕਿਸੇ ਧਾਰਮਿਕ ਸਮਾਗਮ ਦੀ ਗੱਲ ਹੁੰਦੀ ਹੈ ਤਾਂ ਉੱਥੇ ਇਹਨਾਂ ਦੇ ਵੱਲੋਂ ਜਿਹੜੀ ਹੈ ਸਟੇਜ ਸਾਂਝੀ ਕੀਤੀ ਜਾਂਦੀ ਹੈ, ਇਕੱਠੇ ਬੈਠ ਕੇ ਇੱਕ ਦੂਸਰੇ ਦੇ ਨਾਲ ਜਿਹੜਾ ਵਿਚਾਰ ਵਟਾਂਦਰਾ ਜਾਂ ਗੱਲਬਾਤ ਜਾਂ ਹੈਲੋ ਹਾਈ ਇਹਨਾਂ ਦੀ ਪ੍ਰੋਗਰਾਮਾਂ ਦੇ ਵਿੱਚ ਜ਼ਰੂਰ ਦੇਖਣ ਨੂੰ ਮਿਲਦੀ ਹੈ।
ਜੀ ਸ਼ੁਕਰੀਆ ਮਨਪ੍ਰੀਤ। ਸੋ ਵਾਕਈ ਹੀ ਸਿਆਸਤ ਦੇ ਵਿੱਚ ਪਾਰਟੀਆਂ ਜ਼ਰੂਰ ਵੱਖ ਹੋਣ, ਪਰ ਮੰਚ ਇੱਕ ਸਾਂਝਾ ਕਰਦੇ ਹੋਏ ਲੀਡਰ ਦਿਖਾਈ ਦਿੱਤੇ ਨੇ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਦੂਜੇ ਦੇ ਆਪੋਜ਼ਿਟ ਪ੍ਰਚਾਰ ਕਰਦੇ ਹੋਏ ਜ਼ਰੂਰ ਦਿਖਾਈ ਦੇਣਗੇ, ਕਿਉਂਕਿ ਹਾਂ ਵਿਰੋਧੀ ਪਾਰਟੀਆਂ ਦੇ ਨੇ, ਮੁਕਾਬਲਾ ਇਹਨਾਂ ਦਾ ਹੀ ਹੈ। ਸੋ ਹੌਟ ਸੀਟ ਜ਼ਰੂਰ ਪੰਜਾਬ ਦੀ ਜਲੰਧਰ ਇਸ ਵੇਲੇ ਮੰਨੀ ਜਾ ਰਹੀ ਹੈ। ਸਾਬਕਾ ਸੀਐਮ ਚਰਨਜੀਤ ਚੰਨੀ, ਦੂਜੇ ਪਾਸੇ ਸੁਸ਼ੀਲ ਕੁਮਾਰ ਰਿੰਕੂ, ਜਿਹੜੇ ਕਦੀ ਆਮ ਆਦਮੀ ਪਾਰਟੀ ਦਾ ਹਿੱਸਾ ਹੁੰਦੇ ਸਨ ਪਰ ਹੁਣ ਭਾਜਪਾ ਦੇ ਖੇਮੇ ਦੇ ਵਿੱਚ ਨੇ ਔਰ ਉਮੀਦਵਾਰ ਵੀ ਨੇ ਜਲੰਧਰ ਸੀਟ ਤੋਂ। ਪਵਨ ਕੁਮਾਰ ਟੀਨੂ ਕੱਲ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਨ ਤੇ ਹੁਣ ਅੱਜ ਆਮ ਆਦਮੀ ਪਾਰਟੀ ਦਾ ਹਿੱਸਾ ਨੇ। ਸੋ ਦਲ ਬਦਲੀਆਂ ਹੋਈਆਂ ਔਰ ਇਹਨਾਂ ਦਲ ਬਦਲੀਆਂ ਦੇ ਵਿਚਕਾਰ ਕੀ ਕੁਝ ਮੁਕਾਬਲਾ ਦੇਖਣ ਨੂੰ ਮਿਲੇਗਾ, ਜ਼ਰੂਰ ਦੇਖਣਾ।
ਜ਼ਰੂਰੀ ਹੋਵੇਗਾ। ਸੋ ਲੀਡਰ ਵੱਖ-ਵੱਖ ਪਾਰਟੀਆਂ ਦੇ ਪਰ ਮੰਚ ਸਾਂਝਾ ਕਰਦੇ ਹੋਏ ਦਿਖਾਈ ਦਿੱਤੇ ਨੇ। ਸੋ ਕਈ ਲੀਡਰਾਂ ਨੇ ਜੱਫੀਆਂ ਵੀ ਪਾਈਆਂ ਨੇ। ਚਰਨਜੀਤ ਚੰਨੀ ਦਿਖਾਈ ਦੇ ਰਹੇ ਨੇ ਇਹਨਾਂ ਤਸਵੀਰਾਂ ਦੇ ਵਿੱਚ ਔਰ ਪਵਨ ਕੁਮਾਰ ਟੀਨੂ ਵੀ ਪਹੁੰਚੇ ਔਰ ਸੀਐਮ ਭਗਵੰਤ ਮਾਨ ਹੋਣਾ ਦੇ ਮਾਤਾ ਵੀ ਇਸ ਦੌਰਾਨ ਇਸ ਥਾਂ ਦੇ ਉੱਤੇ ਮੱਥਾ ਟੇਕਣ ਦੇ ਲਈ ਪਹੁੰਚੇ ਔਰ ਪਵਨ ਕੁਮਾਰ ਟੀਨੂ ਦੇ ਨਾਲ ਬੈਠੇ ਹੋਏ ਦਿਖਾਈ ਦੇ ਰਹੇ ਨੇ। ਸੋ ਜਲੰਧਰ ਦੇ ਵਿੱਚ ਹੀ ਪਹਿਲਾਂ ਇੱਕ ਤਸਵੀਰ ਦੇਖੀ ਸੀ ਜਦੋਂ ਚਰਨਜੀਤ ਚੰਨੀ ਤੇ ਨਾਲ ਹੀ ਸੁਸ਼ੀਲ ਕੁਮਾਰ ਰਿੰਕੂ ਇੱਕੋ ਸਟੇਜ ਦੇ ਉੱਤੇ ਬਿਲਕੁਲ ਸੱਜੇ ਖੱਬੇ ਬੈਠੇ ਦਿਖਾਈ ਦਿੱਤੇ ਸੀ। ਕਨਈਆ ਮਿੱਤਲ ਦਾ ਪ੍ਰੋਗਰਾਮ ਸੀ, ਉਸ ਪ੍ਰੋਗਰਾਮ ਦੇ ਵਿੱਚ ਇਕੱਠੇ ਉਹ ਦੇਖਣ ਨੂੰ ਮਿਲੇ ਸਨ। ਸੋ ਹੁਣ ਲੀਡਰਾਂ ਦੇ ਵੱਲੋਂ ਲੋਕਾਂ ਤੱਕ ਪਹੁੰਚ ਕੀਤੀ ਜਾ ਰਹੀ ਹੈ, ਲੋਕਾਂ ਦੇ ਵਿੱਚ ਜਾਇਆ ਜਾ ਰਿਹਾ, ਕਿਉਂਕਿ ਦੇਵੀ ਤਲਾਬ ਮੰਦਿਰ ਜਲੰਧਰ ਦੇ ਵਿੱਚ ਇਸ ਮੌਕੇ ਇਸ ਥਾਂ ਦੇ ਉੱਤੇ ਵੱਡਾ ਸਮਾਗਮ ਜਿਹੜਾ ਹੋਣਾ, ਕਿਉਂਕਿ ਇੱਥੇ ਬਹੁਤ ਵੱਡੀ ਜਨਤਾ ਵੱਡੀ ਤਾਦਾਦ ਦੇ ਵਿੱਚ ਮੱਥਾ ਟੇਕਣ ਦੇ ਲਈ ਇਸ ਥਾਂ ਤੇ ਪਹੁੰਚਦੇ ਨੇ। ਸੋ ਲੋਕਾਂ ਦੇ ਵਿੱਚ ਇਹ ਹਾਜ਼ਰੀ ਲੀਡਰ ਲਗਵਾ ਰਹੇ ਨੇ ਉਹਨਾਂ ਤੱਕ ਪਹੁੰਚ ਕਰਨ ਦੇ ਲਈ। ਸੁਸ਼ੀਲ ਕੁਮਾਰ ਰਿੰਕੂ, ਚਰਨਜੀਤ ਚੰਨੀ ਸਾਬਕਾ ਸੀਐਮ ਤੇ ਕਾਂਗਰਸੀ ਉਮੀਦਵਾਰ ਜਲੰਧਰ ਤੋਂ, ਰਿਜ਼ਰਵ ਸੀਟ ਹੈ ਇਹ ਵਾਲੀ ਔਰ ਇਸੇ ਦੇ ਉੱਤੇ ਇਹ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਨੇ। ਸੋ ਇੱਕ ਮੰਚ ਦੇ ਉੱਤੇ ਕਈ ਸਿਆਸਤਦਾਨ ਦਿਖਾਈ ਦਿੱਤੇ ਨੇ।
ਔਰ ਸਾਡੇ ਵਿੱਚ ਹੋਰ ਵੀ ਬਹੁਤ ਸਾਰੇ ਲੀਡਰ ਪਹੁੰਚ ਚੁੱਕੇ ਨੇ, ਉਹਨਾਂ ਦਾ ਹਾਰਦਿਕ ਅਭਿਨੰਦਨ ਹੈ। ਸ਼੍ਰੀ ਦੇਵੀ ਤਲਾਬ ਮੰਦਰ।
ਸੋ ਸੀਐਮ ਭਗਵੰਤ ਮਾਨ ਦੇ ਮਾਤਾ ਜੀ ਵੀ ਇਸ ਮੌਕੇ ਪਹੁੰਚੇ ਹੋਏ ਸਨ ਔਰ ਤਸਵੀਰਾਂ ਦੇ ਵਿੱਚ ਸੁਸ਼ੀਲ ਕੁਮਾਰ ਰਿੰਕੂ ਤੇ ਉਹਨਾਂ ਦੇ ਨਾਲ ਹੀ ਬੈਠੇ ਹੋਏ ਚਰਨਜੀਤ ਚੰਨੀ ਤੇ ਮਨੋਰੰਜਨ ਕਾਲੀਆ ਵੀ ਦਿਖਾਈ ਦੇ ਰਹੇ ਨੇ। ਸੋ ਇਹ ਤਸਵੀਰ ਆਪਣੇ ਆਪ ਦੇ ਵਿੱਚ ਦੇਖਿਆ ਜਾਵੇ ਤਾਂ ਭਾਈਚਾਰਕ ਏਕਤਾ ਕਹਿ ਲਈਏ ਇਹਨੂੰ, ਪਰ ਹਾਂ ਇੱਕ ਦੂਜੇ ਦੇ ਖਿਲਾਫ ਇਸ ਸੀਟ ਤੋਂ ਮੈਦਾਨ ਦੇ ਵਿੱਚ ਇਹ ਸਾਰੇ ਦਿੱਗਜ ਲੀਡਰ ਨੇ। ਬਰਿੰਦਰ ਢਿੱਲੋਂ ਸਾਡੇ ਨਾਲ ਇਸ ਵੇਲੇ ਫੋਨ ਲਾਈਨ ਤੇ ਜੁੜੇ ਹੋਏ ਨੇ। ਢਿੱਲੋਂ ਸਾਹਿਬ, ਸਵਾਗਤ ਕਰਨਾ ਚਾਹਾਂਗੇ। ਢਿੱਲੋਂ ਸਾਹਿਬ, ਆਵਾਜ਼ ਆ ਰਹੀ ਹੈ?
ਆ ਰਹੀ ਹੈ ਜੀ, ਆ ਰਹੀ ਹੈ।
ਢਿੱਲੋਂ ਸਾਹਿਬ, ਜਲੰਧਰ ਤੋਂ ਤਸਵੀਰ ਦੇਖੀ, ਸੱਜੇ ਖੱਬੇ ਸੁਸ਼ੀਲ ਕੁਮਾਰ ਰਿੰਕੂ ਤੇ ਚਰਨਜੀਤ ਚੰਨੀ ਬੈਠੇ ਦਿਖਾਈ ਦਿੰਦੇ ਨੇ, ਵਧੀਆ ਲੱਗ ਰਿਹਾ ਵੈਸੇ ਦੇਖ ਕੇ।
ਚਲੋ ਚੰਗੀ ਗੱਲ ਹੈ, ਤੁਹਾਨੂੰ ਵਧੀਆ ਲੱਗ ਰਿਹਾ, ਵਧੀਆ ਹੀ ਲੱਗਣਾ ਚਾਹੀਦਾ।
ਢਿੱਲੋਂ ਸਾਹਿਬ, ਵਾਕਈ ਹੀ ਮਤਲਬ ਸੀਟ ਤਾਂ ਬੜੀ ਹੌਟ ਹੈ।
ਮੇਰੇ
ਚਰਨਜੀਤ ਚੰਨੀ ਪਹਿਲਾਂ ਵੀ ਦੇਖਿਆ ਜਾਵੇ ਤਾਂ ਜਦੋਂ ਕਨਈਆ ਮਿੱਤਲ ਦਾ ਪ੍ਰੋਗਰਾਮ ਸੀ ਉਸ ਵੇਲੇ ਵੀ ਸਟੇਜ ਸਾਂਝੀ ਕਰਦੇ ਹੋਏ ਦਿਖਾਈ ਦਿੱਤੇ ਸਨ।
ਦੇਖੋ, ਇੱਕ ਗੱਲ ਆਪਾਂ ਨੂੰ ਸਮਝਣੀ ਚਾਹੀਦੀ ਹੈ, ਸਿਆਸਤ ਹੈ, ਕੋਈ ਜੰਗ ਤਾਂ ਹੈ ਨਹੀਂ।
ਜੀ।
ਆਪਾਂ ਇਹਨੂੰ ਬਣਾ ਲਈਦਾ ਵੀ ਮਤਲਬ ਮਾਹੌਲ ਉਸ ਤਰੀਕੇ ਦਾ ਬਣਾ ਦਿੱਤਾ ਜਾਂਦਾ। ਇਹਦਾ ਵਿਚਾਰਕ ਲੜਾਈ ਆ, ਵਿਚਾਰਕ ਲੜਾਈ ਤੁਸੀਂ ਇੱਕ ਦੂਜੇ ਨਾਲ ਗੱਲ ਵੀ ਕਰਦੇ ਹੋ, ਇੱਕ ਦੂਜੇ ਬਾਰੇ ਬੋਲਦੇ ਵੀ ਹੋ ਔਰ ਲੋਕਾਂ ਦੇ ਵਿੱਚ ਆਪਣੇ ਵਿਚਾਰਾਂ ਦੇ ਥਰੂ ਔਰ ਆਪਣੀ ਗੱਲਾਂ ਦੇ ਥਰੂ ਪਹੁੰਚਦੇ ਹੋ। ਔਰ ਅਗਰ ਕੋਈ ਮਤਲਬ ਇਸ ਤਰੀਕੇ ਦੀ ਕੋਈ ਉਹ ਲੜਾਈ ਤਾਂ ਲੱਗੀ ਨਹੀਂ ਹੋਈ, ਜਿਵੇਂ ਇਜ਼ਰਾਈਲ ਤੇ ਫਲਸਤੀਨ ਦੀ ਲੱਗੀ ਹੋਈ ਆ ਵੀ ਆਪਾਂ ਇੱਕ ਦੂਜੇ ਦੀ ਟੈਰੀਟਰੀ 'ਚ ਵੜਨਾ ਵੀ ਨਹੀਂ ਹੈ। ਸੋ ਇਸ ਕਰਕੇ ਜਿਹੜੀ ਲੜਾਈ ਜਿਹੜੀ ਆ ਉਹ ਵਿਚਾਰਕ ਆ ਔਰ ਵਿਚਾਰਕ ਲੜਾਈਆਂ ਦੇ ਵਿੱਚ ਇਹ ਮਿਲਦੇ ਜੁਲਦੇ ਰਹਿਣਾ ਚਾਹੀਦਾ ਵਾ। ਹਾਂ, ਮਿਲ ਮਿਲ ਗਿਲ ਕੇ ਅੰਦਰ ਖਾਤੇ ਕੋਈ ਸੈਟਿੰਗਾਂ ਨਹੀਂ ਕਰਨੀਆਂ ਚਾਹੀਦੀਆਂ, ਕੋਈ ਲੋਕਾਂ ਨੂੰ ਇਹ ਨਹੀਂ ਲੱਗਣਾ ਚਾਹੀਦਾ ਵੀ ਸਾਡੀ ਆਪਸ 'ਚ ਕੋਈ ਮਤਲਬ ਇਸ ਤਰੀਕੇ ਦਾ ਅਸੀਂ ਬੇਵਕੂਫ ਬਣਾ ਰਹੇ ਹਾਂ। ਲੇਕਿਨ ਮਸਲਾ ਸਿਰਫ ਇੰਨਾ ਵੀ ਇਹੋ ਜਿਹੀਆਂ ਚੀਜ਼ਾਂ ਨੂੰ ਏਡਾ ਵੱਡਾ ਮੁੱਦਾ ਵੀ ਨਹੀਂ ਬਣਾਉਣਾ ਚਾਹੀਦਾ। ਮੇਰੇ ਹਿਸਾਬ ਨਾਲ ਤੁਹਾਡੇ ਵਾਸਤੇ ਵੀ, ਤੁਹਾਨੂੰ ਵੀ ਇੱਕ ਮਤਲਬ ਮੇਰੀ ਇਹੀ ਸਲਾਹ ਵਾ, ਇਹ ਕੋਈ ਖਬਰ ਨਹੀਂ ਹੈਗੀ ਜਿਹਦੇ ਬਾਰੇ ਮਤਲਬ ਸਾਨੂੰ ਵੀ ਬੋਲਣਾ ਚਾਹੀਦਾ।
ਠੀਕ ਹੈ, ਸ਼ੁਕਰੀਆ ਢਿੱਲੋਂ ਸਾਹਿਬ। ਹਰਜੀਤ ਗਰੇਵਾਲ ਸਾਡੇ ਨਾਲ ਇਸ ਵੇਲੇ ਫੋਨ ਲਾਈਨ ਤੇ ਜੁੜੇ ਹੋਏ ਨੇ। ਗਰੇਵਾਲ ਸਾਹਿਬ, ਸਵਾਗਤ ਕਰਨਾ ਚਾਹਾਂਗੇ।
ਸ਼ੁਕਰੀਆ ਜੀ, ਧੰਨਵਾਦ।
ਗਰੇਵਾਲ ਸਾਹਿਬ, ਇੱਕ ਜੂਨ ਨੂੰ ਵੋਟਾਂ ਤਾਂ ਹੋਣੀਆਂ ਨੇ, ਪਰ ਜਲੰਧਰ ਦੀ ਤਸਵੀਰ ਅਸੀਂ ਦੇਖ ਰਹੇ ਹਾਂ, ਭਾਵੇਂ ਭਾਜਪਾ ਲੀਡਰ ਹੋਣ ਸੁਸ਼ੀਲ ਕੁਮਾਰ ਰਿੰਕੂ ਉਮੀਦਵਾਰ ਜਿਹੜੇ ਨੇ ਭਾਜਪਾ ਦੇ, ਔਰ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਔਰ ਚਰਨਜੀਤ ਚੰਨੀ ਵੀ ਇੱਕੋ ਮੰਚ ਦੇ ਉੱਤੇ ਮੰਚ ਸਾਂਝਾ ਕਰਦੇ ਹੋਏ ਦਿਖਾਈ ਦਿੱਤੇ।
ਇਹ ਬੜਾ ਹੀ ਬੜੀ ਅੱਛੀ ਗੱਲ ਆ ਜੀ। ਅਸੀਂ ਕੋਈ ਇੱਕ ਦੂਜੇ ਦੇ ਦੁਸ਼ਮਣ ਥੋੜਾ ਹੁੰਦੇ ਆ ਤੇ ਵਿਚਾਰਧਾਰਾ ਅਲੱਗ-ਅਲੱਗ ਹੁੰਦੀ ਹੈ, ਪਰ ਸਾਰੇ ਹੀ ਦੇਸ਼ ਦੀ ਸੇਵਾ ਲਈ ਕੰਮ ਕਰਦੇ ਆ।
ਜੀ,
ਇਹ ਇੱਕ ਡੈਮੋਕ੍ਰੇਸੀ ਦੇ ਅੰਦਰ, ਲੋਕਤੰਤਰ ਦੇ ਅੰਦਰ ਇਹ ਜਿਹੜੀਆਂ ਚੋਣਾਂ ਨੇ ਇੱਕ ਪਰਵ ਹੁੰਦਾ, ਇੱਕ ਤਿਉਹਾਰ ਦੀ ਤਰ੍ਹਾਂ ਹੁੰਦਾ।
ਜੀ,
ਉਸ ਤਿਉਹਾਰ ਨੂੰ ਸਾਰੇ ਮਿਲ ਕੇ ਮਨਾਉਣ, ਖੁਸ਼ੀ-ਖੁਸ਼ੀ ਮਨਾਉਣ ਔਰ ਸਪੋਰਟਸਮੈਨ ਸਪਿਰਿਟ ਰੱਖਣ। ਜਿੱਤ ਹਾਰ ਹੁੰਦੀ ਰਹਿੰਦੀ ਹੈ, ਉਹਦੇ 'ਚ ਕੀ ਹੈਗਾ? ਇਹ ਇੱਕ ਬੜੀ ਅੱਛੀ ਗੱਲ ਆ। ਮੈਂ ਤਾਂ ਸਮਝਦਾ ਇਹ ਹੈਲਦੀ ਡੈਮੋਕ੍ਰੇਸੀ ਦਾ ਸਾਈਨ ਆ। ਇਸ ਦੀ ਸਾਨੂੰ ਪ੍ਰਸ਼ੰਸਾ ਕਰਨੀ ਚਾਹੀਦੀ ਹੈ ਔਰ ਆਪਸ 'ਚ ਮਿਲਣਾ ਜੁਲਣਾ ਚਾਹੀਦਾ, ਆਪਸ 'ਚ ਪ੍ਰੇਮ ਰੱਖਣਾ ਚਾਹੀਦਾ ਔਰ ਸਾਰੇ ਇੱਕੋ ਮੰਚ ਤੇ ਇਕੱਠੇ ਦੇਖ ਕੇ ਬੜੀ ਖੁਸ਼ੀ ਹੋਈ ਹੈ।
ਠੀਕ ਠੀਕ ਹੈ ਗਰੇਵਾਲ ਸਾਹਿਬ, ਸ਼ੁਕਰੀਆ। ਸੋ ਜਲੰਧਰ ਦੇ ਵਿੱਚ ਇੱਕ ਧਾਰਮਿਕ ਸਮਾਗਮ ਦੇ ਮੌਕੇ ਦੇ ਉੱਤੇ ਇੱਕੋ ਮੰਚ ਦੇ ਉੱਤੇ ਸਾਰੇ ਜਿਹੜੇ ਉਮੀਦਵਾਰ ਵੱਖ-ਵੱਖ ਪਾਰਟੀਆਂ ਦੇ ਇਕੱਠੇ ਦਿਖਾਈ ਦਿੱਤੇ ਨੇ।